ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। health harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਲੱਗੀ ਸੀ ਜੀ ਗੱਲ ਸਾਂਝੀ ਕਰਨ। ਮੇਰੇ ਨਾਲ ਹੋ ਗਿਆ ਜੀ ਇੱਕ ਧੋਖਾ, ਤੇ ਉਹ ਕਿਵੇਂ ਹੋਇਆ, ਜੇ ਤੁਹਾਡੇ ਕੋਈ ਸਮਝ 'ਚ ਆਇਆ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਕਹਾਣੀ ਸਾਰੀ ਸੁਣਾ ਦੂੰਗੀ ਵੀ ਇਹ ਕਹਾਣੀ ਬਣੀ ਕਿਵੇਂ ਤੇ ਹੋਈ ਕਿਵੇਂ। ਠੀਕ ਹੈ ਜੀ। ਮੇਰੀਆਂ ਮੇਰੀ ਜਿਹੜੀ ਛੋਟੀ ਗੁੜੀਆ ਨਾ, ਤੇ ਉਹ ਆ ਗਈ ਮੈਨੂੰ ਮਿਲਣ, ਤੇ ਆ ਕੇ ਮੈਨੂੰ ਕਹਿੰਦੀ, ਮਾਂ ਮੇਰੇ ਵਾਲ ਆ ਭਾਰੇ ਤੇ ਮੇਰੇ ਨਾ ਵਾਲ ਨਹੀਂ ਸੁੱਕਦੇ ਤੇ ਮੈਂ drair ਲੈ ਕੇ ਆਉਣਾ ਹੈਗਾ। ਮੈਂ ਕਿਹਾ ਚੱਲ ਪੁੱਤ ਲਿਆਈ, ਠੰਡ ਦੀ ਗੱਲ ਹੈ ਜੀ ਇਹ, ਤੇ ਮੈਂ ਕਿਹਾ ਚੱਲ ਪੁੱਤ ਪੈਸੇ ਲੈ ਜੀ, ਹੈ ਨਾ। ਤੇ ਕੁੜੀਆਂ ਕਰਦੀਆਂ ਵੀ ਬਹੁਤ ਹੈ ਖੈਰ, ਤੇ ਕੁੜੀਆਂ ਫਿਰ ਆਪਾਂ ਨੂੰ ਖਾਂਦੀਆਂ ਵੀ ਬਹੁਤ ਨੇ, ਬਹੁਤ ਜ਼ਿਆਦਾ ਖਾਂਦੀਆਂ ਨੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ ਲੈ ਆਈ ਤੂੰ। ਤੇ ਪੈਸੇ ਲੈ ਲਏ ਤੇ ਆਪਦੇ ਡੈਡੀ ਨੂੰ ਕਹਿੰਦੀ, ਡੈਡੀ ਮੈਨੂੰ ਬਾਜ਼ਾਰ ਲੈ, ਮੈਂ ਤੁਸੀਂ ਚੱਲੇ ਹੋ ਤੇ ਮੈਂ ਵੀ ਤੁਹਾਡੇ ਨਾਲ ਜਾਣਾ, ਮੈਂ drair ਲੈ ਕੇ ਆਉਣਾ। ਕਹਿੰਦੇ ਚੰਗਾ ਪੁੱਤ ਚੱਲ ਮੇਰੇ ਨਾਲ ਬਾਜ਼ਾਰ ਚੱਲ। ਤੇ ਉਹ ਪਿਓ ਧੀ ਗਏ ਤੇ ਉਹਦੇ ਪਿਓ ਨੇ ਭਾਈ ਲੈ ਕੇ ਉਹਨੂੰ drair ਦੇਤਾ ਤੇ ਆਪਦੇ ਪੈਸਿਆਂ ਦਾ, ਤੇ ਉਹਨੂੰ ਤਾਂ drair ਵੀ ਬਚ ਗਿਆ ਤੇ ਪੈਸੇ ਵੀ ਬਚ ਗਏ। ਠੀਕ ਹੈ ਜੀ। ਤੇ ਇੱਕ drair ਦੇ ਦੋ ਵਾਰੀ ਉਹਨੂੰ ਪੈਸੇ ਮਿਲ ਗਏ। ਚਲੋ ਜੀ, ਹੋਈ ਨਿਬੜੀ। ਇਹਨਾਂ ਨੂੰ ਦੂਜੀ ਆ ਗਈ, ਉਹ ਕਹਿੰਦੀ ਮਾਂ ਮੈਂ ਵੀ drair ਲੈਣਾ, ਉਹਨੇ ਲੈ ਲਿਆ। ਮੈਂ ਕਿਹਾ ਚੱਲ ਤੂੰ ਵੀ ਲੈ ਲਾ। ਤੇ ਦੋਨੇ ਭੈਣਾਂ ਗਈਆਂ, ਮੇਰੇ ਤੋਂ ਪੈਸੇ ਲੈ ਗਈਆਂ ਤੇ ਰਾਹ 'ਚ ਗਿੱਟ ਮਿੱਟ ਕਰਕੇ ਤੇ ਉਹਨੂੰ ਕਹਿੰਦੀ ਨਾ ਛੋਟੀ, ਕਹਿੰਦੀ ਤੂੰ ਆਹ ਲੈ ਲੈ drair ਮੇਰੇ ਵਾਲਾ ਤੇ ਮੈਂ ਤਾਂ ਹੋਰ ਲੈ ਕੇ ਆਉਣਾ। ਤੇ ਕਹਿੰਦੀ, ਉਹ ਕਹਿੰਦੀ ਚੱਲ ਠੀਕ ਹੈ ਤੂੰ ਹੋਰ ਲਿਆਈ, ਮੈਨੂੰ ਬਾਜ਼ਾਰ ਨਹੀਂ ਜਾਣਾ ਪਊਗਾ, ਤੇ ਆਹ ਤੂੰ ਮੈਨੂੰ ਦੇ ਦੇ ਤੇ ਆਹ ਤੂੰ ਪੈਸੇ ਰੱਖ ਲਾ। ਤੇ ਉਹਦੇ ਵਾਲੇ ਪੈਸੇ ਵੀ ਰੱਖ ਲਏ ਤੇ ਚਲੋ ਉਹਨੂੰ drair ਦਿੱਤਾ, ਚਲੋ ਉਹ ਤਾਂ ਉਹਦੇ ਵੱਟੇ ਦੇ ਵੱਟੇ ਹੋ ਗਿਆ, ਹੈ ਨਾ। ਇੰਨੇ ਨੂੰ ਭਾਈ ਮੰਨਤ ਭੈਣ ਜੀ ਆ ਗਏ ਤੇ ਮੰਨਤ ਭੈਣ ਜੀ ਤਾਂ ਰੁੱਸ ਕੇ ਬਹਿ ਗਏ। ਮੈਂ ਕਿਹਾ ਕੁੜੇ ਤੇਰੇ ਕੀ ਹੋ ਗਿਆ ਹੁਣ ਮੰਨਤ? ਕਹਿੰਦੀ ਨਾਨੀ ਮੈਂ ਤਾਂ ਆਪ drair ਲੈਣਾ ਸੀ, ਇਹਨਾਂ ਨੂੰ ਲੈਤਾ। ਤੇ ਵਾਲ ਮੰਨਤ ਦੇ ਵੀ ਬਹੁਤ ਭਾਰੇ ਜੀ, ਓਡੀ ਮੰਨਤ ਨਹੀਂ ਜਿੱਡੇ ਉਹਦੇ ਵਾਲ ਭਾਰੇ ਨੇ, ਬਹੁਤ ਹੀ ਜ਼ਿਆਦਾ ਉਹਨੂੰ ਮੈਂ ਸੰਭਾਲਿਆ ਹੋਇਆ ਤੇ ਬਹੁਤ ਭਾਰੇ ਵਾਲ ਨੇ ਉਹਦੇ। ਤੇ ਮੈਂ ਆਖਿਆ ਚੱਲ ਕੋਈ ਨਹੀਂ ਤੂੰ ਰੁੱਸ ਨਾ, ਤੇਰੀ ਮਾਸੀ ਨਾਲ ਜਾਈਂ ਤੇ ਤੂੰ ਵੀ ਲਿਆਈ, ਇਹ ਲਿਆਈ ਸੀ drair, ਮੈਂ ਕਿਹਾ ਵਧੀਆ ਸੀਗਾ। ਤੇ ਉਹਨੂੰ ਕਹਿੰਦੀ ਨਾਨੀ ਨੂੰ ਤੋਂ ਪੈਸੇ ਲੈ ਲਾ ਤੇ ਨਾਲੇ ਤਾਂ ਮੈਂ drair ਲੈ ਕੇ ਆਉਣਾ ਤੇ ਨਾਲੇ ਅਖੇ ਤੂੰ drair ਲਿਆਈ। ਠੀਕ ਹੈ। ਤੇ ਚਲੋ ਜੀ, ਇਹਨਾਂ ਨੇ drair ਦੇ ਲੈ ਲਏ ਮੇਰੇ ਕੋਲੋਂ ਪੈਸੇ ਤੇ ਇਹ ਚਲੀਆਂ ਗਈਆਂ। ਤੇ ਉਹਨੂੰ ਕਹਿੰਦੀ ਨਾ ਦੋਨਾਂ ਨੇ ਲੈ ਲਏ, ਅਖੇ ਮੰਮੀ ਉਹ ਮੈਂ ਬਬਲੂ ਨੂੰ ਲੈਤਾ ਸੀਗਾ। ਦੋਨਾਂ ਨੇ ਪੈਸੇ ਲੈ ਲਏ ਤੇ ਚਲੀਆਂ ਗਈਆਂ। ਤੇ ਉਹ ਮੰਨਤ ਕਹਿੰਦੀ ਨਾ, ਕਹਿੰਦੀ ਮਾਸੀ ਮੈਨੂੰ ਤਾਂ ਆਹ ਵੱਡਾ drair ਜਿਹੜਾ ਤੁਸੀਂ ਲੈ ਕੇ ਆਏ ਹੋ ਨਾ, ਮੈਨੂੰ ਇਹ ਪਸੰਦ ਆ ਤੇ ਮੈਨੂੰ ਤਾਂ ਇਹ ਦੇ ਦਿਓ ਤੁਸੀਂ, ਤੇ ਤੁਸੀਂ ਹੋਰ ਲਿਆਇਓ। ਕਹਿੰਦੀ ਚੱਲ ਠੀਕ ਆ। ਮੰਨਤ ਕਹਿੰਦੀ ਅਖੇ ਆਹ ਤੂੰ ਲੈ ਲਾ। ਉਹਨੂੰ ਚੱਕ ਕੇ ਉਹ ਫੜਾਤਾ ਜੀ। ਤੇ ਹੁਣ ਮੇਰੇ ਕੋਲੋਂ ਛੋਟੀ ਪੈਸੇ ਫੇਰ ਮੰਗੀ ਜਾਂਦੀ ਆ, ਕਹਿੰਦੀ ਮੇਰਾ drair ਤਾਂ ਮੈਂ ਮੰਨਤ ਨੂੰ ਦੇਤਾ ਮੰਮਾ ਤੇ ਮੈਂ ਹੋਰ ਲੈ ਕੇ ਆਉਣਾ। ਹੁਣ ਮੈਨੂੰ ਐਂ ਦੱਸੋ ਤੁਸੀਂ ਵੀ ਉਹ ਇੱਕ drair ਦੇ ਉਹਨੇ ਮੇਰੇ ਤੋਂ ਕਿੰਨੇ ਵਾਰੀ ਪੈਸੇ ਲੈ ਲਏ? ਮੈਨੂੰ ਕੋਈ ਸਮਝ 'ਚ ਨਹੀਂ ਆਏ ਜੀ। ਖਾਂਦੀਆਂ ਵੀ ਬਹੁਤ ਨੇ ਮੈਨੂੰ, ਚੱਲ ਮੈਂ ਕਹਿੰਦੀ ਹਾਂ ਉਹ ਜਾਣੇ ਹੈ ਨਾ, ਧੀਆਂ ਨੇ, ਪਰ ਮੈਨੂੰ ਆਏਂ ਨਹੀਂ ਸਮਝ ਆਈ, ਉਹ ਜਿੰਨੀ ਨਿੱਕੀ ਹੈ ਨਾ ਮੇਰੀ ਤੇ ਓਨੀ ਤਿੱਖੀ ਹੈ। ਉਹ ਸੰਭਾਲਦੀ ਵੀ ਬਹੁਤ ਹੈ ਜੀ ਸਾਨੂੰ, ਉਹ ਦੁੱਖ ਦੇ ਸੁੱਖ ਦੇ ਉਹੀ ਭੱਜਦੀ ਹੈ, ਕਿਉਂਕਿ ਲਾਗੇ ਹੈ ਨਾ, ਥੋੜ੍ਹਾ ਨੇੜੇ ਹੀ ਹੈਗੀ ਹੈ।
ਤੇ ਪਰ ਮੈਨੂੰ ਸਮਝ ਨਹੀਂ ਆਉਂਦੀ ਤੇ ਮੈਨੂੰ ਤਾਂ ਲਾ ਦਿੰਦੀ ਹੈ ਜੀ ਕਮਲ ਉਹ। ਹੁਣ ਮੈਂ ਉਹਨੂੰ ਆਖਿਆ, ਮੈਂ ਕਿਹਾ ਪੁੱਤ ਮੈਨੂੰ ਹਿਸਾਬ ਤਾਂ ਦੇ। ਕਹਿੰਦੀ ਮਾਂ ਜਮਾਂ ਸਿੱਧਾ ਹਿਸਾਬ ਆ, ਤੁਹਾਨੂੰ ਸਮਝ ਨਹੀਂ ਆਉਂਦੀ। ਬਈ ਮੇਰਾ ਤਾਂ ਉਹਨੇ ਗਿਲ ਗਣਿਤ ਹੀ ਪਲਟਾ ਕੇ ਰੱਖਤਾ, ਜਿਵੇਂ ਤਖਤਾ ਪਲਟਾ ਦਿੰਦੇ ਨੇ ਹੈ ਨਾ ਪਾਰਟੀਆਂ ਵਾਲੇ, ਉਵੇਂ ਭਾਈ ਉਹਨੇ ਤਾਂ ਮੇਰਾ ਤਖਤਾ ਦਿੱਤਾ ਪਲਟਾ। ਮੈਨੂੰ ਸਮਝ 'ਚ ਨਹੀਂ ਆਉਂਦੀ। ਮੈਂ ਤਾਂ ਰੋਟੀ ਸਬਜ਼ੀ ਵੀ ਬਣਾ ਲਈ, ਭੜਥਾ ਵੀ ਬਣਾ ਤਾ ਅਤੇ ਮੇਰੇ ਦਿਮਾਗ ਦਾ ਵੀ ਭੜਥਾ ਬਣ ਗਿਆ। ਹੁਣ ਉਹ ਕੀ ਬਣਿਆ ਅਤੇ ਕਿੰਨੇ ਉਹਨੂੰ ਪੈਸੇ ਮੈਂ ਹਜੇ ਦੇਣੇ ਅਤੇ ਕਿੰਨੇ ਉਹਨੇ ਮੇਰੇ ਤੋਂ ਲੈ ਲਏ, ਇਹ ਪਲੀਜ਼ ਮੈਨੂੰ ਭਾਈ ਜੇ ਤੁਹਾਨੂੰ ਸਮਝ 'ਚ ਆਈ ਕੋਈ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਉਹ ਕਿੰਨੇ ਵਾਰੀ ਮੇਰੇ ਤੋਂ ਪੈਸੇ ਲੈ ਗਈ ਅਤੇ ਕਿੰਨੇ ਮੈਂ ਉਹਨੂੰ ਦੇਣੇ ਅਤੇ ਕਿੰਨੇ ਮੈਂ ਉਹ ਤੋਂ ਲੈਣੇ ਆ। ਮੈਨੂੰ ਹਜੇ ਤੱਕ ਕੋਈ ਸਮਝ ਨਹੀਂ ਆਈ ਵੀ ਉਹ ਇੱਕ ਵਾਰੀ drair ਦੇ ਉਹ ਕਿੰਨੇ ਵਾਰੀ ਮੇਰੇ ਤੋਂ ਪੈਸੇ ਲੈ ਗਈ। ਇਹ ਅੱਜ ਵੀਡੀਓ ਮੈਂ ਤਾਂ ਬਣਾਈ ਹੈ ਵੀ ਮੈਂ ਇਕੱਲੀ ਦਿਮਾਗ ਨਾ ਖਰਚ ਕਰੀ ਜਾਵਾਂ, ਅਤੇ ਮੇਰੇ ਭੈਣ ਭਰਾ, ਮੇਰੇ ਬੱਚੇ, ਮੇਰੀਆਂ ਬੇਟੀਆਂ, ਬੇਟੇ ਮੈਨੂੰ ਜ਼ਰੂਰ ਦੱਸਣ ਵੀ ਭਾਈ ਉਹ ਆਪਣੀ ਗੁੜੀਆ ਜਿਹੜੀ ਉਹ ਕਿੰਨੇ ਵਾਰੀ ਮੇਰੇ ਤੋਂ ਪੈਸੇ ਲੈ ਗਈ ਇਹਦੇ ਅਤੇ ਕਿੰਨੇ ਵਾਰੀ ਹਜੇ ਮੇਰੇ ਤੋਂ ਮੰਗਦੀ ਆ ਉਹ, ਅਤੇ ਕਿਵੇਂ ਮੈਂ ਕਰਾਂ ਵੀ ਉਹ ਮੈਂ ਉਹਨੂੰ ਪੈਸੇ ਦੇਣ ਦੀ ਹੱਕਦਾਰ ਹੋਰ ਹੈਗੀ ਐ ਕਿ ਹੈ ਨਹੀਂ ਗੀ, ਆਪਾਂ ਉਹਨੂੰ ਦੇਣੇ ਆ ਹੋਰ ਕਿ ਨਹੀਂ ਦੇਣੇ। ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।